ਸਰਕਾਰ ਜਿੰਦਾਬਾਦ! ਕਿਸਾਨ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ। ਮੋਦੀ ਸਰਕਾਰ ਨੂੰ ਦੱਬ ਕੇ ਪਿੱਟੋ। ਹਾਏ ਹਾਏ! ਦੇਸ਼ ਦੇ ਅੰਨਦਾਤੇ ਨੂੰ ਰੇਲਾਂ ਤੇ ਰੋਲਣ ਵਾਲਾ ਮੋਦੀ ਮੁਰਦਾਬਾਦ! 31 ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਕੁੱਲ ਹਿੰਦ ਕਿਸਾਨ ਸੰਘਰਸ਼ ਤਾਲਮੇਲ ਕਮੇਟੀ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਮੈਂ ਸਮਾਂ ਬਹੁਤਾ ਨਹੀਂ ਲੈਣਾ। ਮੈਂ ਅੱਜ ਆਏ ਕਲਾਕਾਰ ਜਿਹੜੇ ਵਾਕਈ ਦੇਸ਼ ਦੀ ਜਿਹੜੀ ਜਵਾਨੀ ਨੂੰ ਇਹ ਉਠਾਉਣ ਆਏ ਆ, ਇਹਨਾਂ ਨੇ ਉਠਾਇਆ ਆ। ਕਿਸੇ ਲੇਖਕ, ਮਹਾਨ ਲੇਖਕ ਨੇ ਲਿਖਿਆ ਵੀ ਜਦੋਂ ਜਵਾਨੀ ਦੇ ਉੱਤੇ ਜਿਹੜੇ ਬੋਲ ਆ ਜਾਣ, ਜੋ ਜਵਾਨੀ ਦੇ ਮੂੰਹ ਦੇ ਉੱਤੇ ਬੋਲ ਹੋਊਗਾ, ਮੈਂ ਉਸ ਦੇਸ਼ ਦਾ ਭਵਿੱਖ ਦੱਸ ਸਕਦਾ। ਇਹ ਕੋਈ ਵੱਡਾ ਜਿਹੜਾ ਉਹ ਲੇਖਕਕਾਰ ਕਹਿੰਦਾ। ਅੱਜ ਪੰਜਾਬ ਦੀ ਜਵਾਨੀ ਦੇ ਉੱਤੇ ਅੱਜ ਕਿਸਾਨੀ ਦੇ ਬੋਲ ਆ। ਅੱਜ ਆ ਸਾਡੇ ਕਲਾਕਾਰ ਭਰਾ ਆ ਕੇ ਇੱਥੇ ਬੈਠੇ ਆ। ਭਾਵੇਂ ਪਿਛਲੀਆਂ ਔਰਤਾਂ ਹੀ ਆ ਰਹੀਆਂ, ਅਸੀਂ ਕਹਿੰਦੇ ਕਲਾਕਾਰ ਸਾਰੇ ਇੱਕੋ ਜਿਹੇ ਨਹੀਂ। ਕਈ ਵਾਰੀ ਮਾੜਾ ਚੰਗਾ ਵੀ ਬੋਲਿਆ ਗਿਆ, ਨੁਕਸਾਨ ਵੀ ਭਾਵੇਂ ਹੋਏ ਆ, ਪਰ ਅੱਜ ਕਿਸਾਨਾਂ ਦੀ ਪਿੱਠ ਤੇ ਆ ਕੇ ਇਹ ਕਲਾਕਾਰ ਖਲੋਤੇ ਆ ਤੇ ਨਾਲ ਦੀ ਨਾਲ ਸਾਡੀ ਜਵਾਨੀ ਜਿਹੜੀ, ਜਿਨ੍ਹਾਂ ਨੂੰ ਕਹਿੰਦੇ ਹੁੰਦੇ ਆ ਇਹ ਘਰਾਂ ਚੋਂ ਨਿਕਲਣੇ ਨਹੀਂ ਆ, ਮੋਬਾਈਲਾਂ ਦੇ ਵਿੱਚ ਫਸੇ ਆ, ਪਰ ਅੱਜ ਮੈਦਾਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆ ਜਿਹੜੇ ਇਸ ਲੜਾਈ ਨੂੰ, ਕਿਸਾਨ ਦੀ ਨੂੰ ਅਗਾੜੀ ਲੈ ਕੇ ਆਉਣਾ ਚਾਹੁੰਦੇ ਆ। ਮੈਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਇਸ ਕਿਸਾਨੀ ਘੋਲ ਨੂੰ ਹਮਾਇਤ ਹੀ ਨਹੀਂ ਦਿੰਦੇ, ਜਿੱਥੇ ਜਿੱਥੇ ਸੂਬੇ ਦੇ ਵਿੱਚ ਧਰਨੇ ਲੱਗੇ ਆ, ਸਾਡੇ ਸੈਂਕੜਾਂ ਸੈਂਕੜੇ ਨੌਜਵਾਨ ਉਹਨਾਂ ਧਰਨਿਆਂ ਦੇ ਵਿੱਚ ਕਿਸਾਨੀਆਂ ਚ ਆਉਂਦੇ ਆ। ਅਸੀਂ ਅੱਜ ਦੇ ਨਹੀਂ, ਅੱਜ ਤੋਂ ਕਈਆਂ ਸਾਲਾਂ ਦੇ ਇਸ ਗੱਲ ਹੀ ਕਰਦੇ ਹਾਂ ਵੀ ਭੁੱਖਮਰੀ ਪੰਜਾਬ 'ਚ ਪੈਣ ਵਾਲੀ ਆ, ਬੇਰੁਜ਼ਗਾਰੀ ਇੰਨੀ ਆ ਵੀ ਇੱਕ ਸਾਡਾ ਮੁਲਾਜ਼ਮ ਨੌਜਵਾਨ ਆ ਜਿਹੜਾ ਇੱਥੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਯਾਰ, ਉਹ 7000 ਰੁਪਈਆ ਤੇ 12-12 ਘੰਟੇ ਖਲੋਣਾ ਪੈਂਦਾ। ਇਹ ਨੌਕਰੀ ਆ ਸਾਡੀ ਜਿਹੜੀ ਜੌਬ ਦੇਣੀ ਚਾਹੁੰਦੇ ਆ। ਇੱਥੋਂ ਦੀ ਜਵਾਨੀ ਖਤਮ ਕਰਨੀ ਚਾਹੁੰਦਾ ਮੋਦੀ, ਇੱਥੋਂ ਦੀ ਕਿਸਾਨੀ ਖਤਮ ਕਰਨੀ ਚਾਹੁੰਦਾ। ਪਰ ਅੱਜ ਐਲਾਨ ਕਰਦੇ ਆ ਤੁਹਾਡੇ ਰਾਹੀਂ ਇਹੀ ਨੌਜਵਾਨਾਂ ਵੱਲੋਂ ਕਿ ਇਹ ਪੰਜਾਬ ਦੀ ਚੰਗਿਆੜੀ ਜਿਹੜੀ ਇੱਥੋਂ ਬਲ ਗਈ ਆ, ਇਹ ਭਾਂਬੜ ਬਣ ਕੇ ਮੋਦੀ ਦੇ ਪੈਰਾਂ ਦੇ ਥੱਲੇ ਅੱਗ ਬਾਲ ਦੇਊਗੀ। ਜੈ ਜਨਤਾ, ਜੈ ਸ਼੍ਰੀ
ਕਿਸਾਨਾਂ ਨੂੰ ਜਿਹੜਾ ਉਹ ਮੁਆਵਜ਼ਾ ਦਿਓ। ਇਸ ਮੁਆਵਜ਼ਾ ਦੇਣ ਦੀ ਬਜਾਏ ਜਿਹੜਾ ਉਹ ਕਿਸਾਨਾਂ ਦੇ ਉੱਤੇ ਇਦਾਂ ਦੇ ਜ਼ਬਰ ਦਾ ਕੁਹਾੜਾ ਜਿਹੜਾ
ਨੰਬਰਦਾਰ ਯੂਨੀਅਨ ਸਮਰਾ ਗਰੁੱਪ ਦੇ ਨੰਬਰਦਾਰ ਇੰਦਰਜੀਤ ਸਿੰਘ ਬੰਬ ਉਹ ਸਟੇਜ ਨੂੰ 500 ਰੁਪਇਆ ਭੇਜਦੇ ਆ।
ਸਰਕਾਰ ਨੇ ਹਰ ਮਰ ਜਾਣਗੇ, ਪਰ
ਉਸ ਤੋਂ ਬਾਅਦ ਆਪਾਂ ਸਮਾਂ ਉਹਨਾਂ ਨੂੰ 2 ਮਿੰਟ ਦਿਆਂਗੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸੋ ਮੈਂ ਹੁਣ ਬੇਨਤੀ ਕਰੂੰ ਕਿ ਸਾਡੀ ਭੈਣ ਸੋਨੀਆ ਮਾਨ, ਜਿਹੜੇ ਬਲਦੇਵ ਮਾਨ ਦੇ ਬੇਟੀ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖਣ।
ਸਾਨੂੰ ਮਾਲਕੀ ਹੱਕ ਦਵਾਏ, ਉਹ ਮਾਲਕੀ
ਭੈਣ ਸੋਨੀਆ ਮਾਨ।
ਕਿਸਾਨ ਜਿੱਥੇ ਖੜਾ ਸੀ, ਉਹ ਉਸ ਤੋਂ ਵੀ ਥੱਲੇ ਰਹਿ ਗਏ।
ਤੁਸੀਂ ਸਾਰੇ ਜਾਣਦੇ ਹੋ, ਅਗਰ ਨਹੀਂ ਜਾਣਦੇ ਤੇ ਅੱਜ ਇਹ ਸਥਿਤੀ ਕਿਉਂ ਪੈਦਾ ਹੋਈ?
ਸਤਿ ਸ਼੍ਰੀ ਅਕਾਲ ਜੀ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਰਾਈਟ ਨਾਓ ਸਾਡੇ ਯੂਥ ਨੂੰ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਜੁੜਨ ਦੀ ਲੋੜ ਹੈ, because ਆਪਾਂ ਜਿੰਨੇ ਵੀ ਧਰਨੇ ਦੇਖਦੇ ਹਾਂ, ਉੱਥੇ ਸਾਰੇ ਸਾਡੇ ਬਜ਼ੁਰਗ ਆਏ ਹੁੰਦੇ ਨੇ।
ਪੂਰੇ ਭਾਰਤ ਦੇ ਵਿੱਚ
ਸਾਡੇ ਟੋਲ ਟੈਕਸ 'ਤੇ ਵੀ ਵਿਚਾਰੇ ਬਜ਼ੁਰਗ ਰਾਤ ਨੂੰ ਧਰਨੇ ਦੇ ਉੱਤੇ ਡਿਊਟੀ ਦੇ ਰਹੇ ਹੁੰਦੇ ਨੇ।
ਅੰਨਦਾਤਾ ਕਹਾਉਣ ਵਾਲਾ ਕਿਸਾਨ ਸੜਕਾਂ ਤੇ ਰੁਲਦਾ ਪਿਆ।
ਔਰ ਸਾਡੀ ਕਲਾਕਾਰਾਂ ਦੀ ਇਹੀ ਜ਼ਿਆਦਾ ਤੋਂ ਜ਼ਿਆਦਾ ਅਸੀਂ ਸੋਚਦੇ ਹਾਂ ਵੀ ਆਪਾਂ ਜੇ ਯੂਥ ਨੂੰ ਅਟਰੈਕਟ ਕਰ ਸਕਦੇ ਹਾਂ ਆਪਣੇ ਵੱਲ, ਤੇ ਅਸੀਂ ਸਾਰੇ ਧਰਨਿਆਂ 'ਤੇ ਜਾ ਕੇ ਇਹੀ ਰਿਕੁਐਸਟ ਕਰੀਏ ਵੀ ਜਿੰਨਾ ਵੀ ਯੂਥ ਆ, ਉਹ ਵੀ ਧਰਨਿਆਂ 'ਤੇ ਬਾਹਰ ਨਿਕਲ ਕੇ ਆਵੇ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਆ, ਉਹਨਾਂ ਦੀ ਤਾਂ ਡਿਊਟੀਆਂ ਖਤਮ ਹੋ ਗਈਆਂ।
ਕੀ ਗੱਲ, ਇਹਦੇ ਵਿੱਚ ਜਾਗਰਤੀ ਨਹੀਂ ਹੈਗੀ? ਜਿੰਨੇ ਵੀ ਉਹ ਨੇਤਾ ਹੋਣ ਜਾਂ ਕੁਛ ਵੀ ਹੈ, ਉਹਨਾਂ ਦੀਆਂ ਤਰੱਕੀਆਂ ਨੇ। ਤੇ ਕਿਸਾਨ ਦੀ ਤਰੱਕੀ ਕਿਉਂ ਨਹੀਂ ਹੁੰਦੀ?
ਆਉਣ ਵਾਲੇ ਟਾਈਮ 'ਤੇ ਤਾਂ ਸਾਡੇ ਯੂਥ ਦੀਆਂ ਡਿਊਟੀਆਂ ਆ ਸਾਡੇ ਪੰਜਾਬ ਨੂੰ ਸੰਭਾਲਣ ਦੀਆਂ, ਸਾਡੀ ਪੋਲੀਟਿਕਸ ਨੂੰ ਸੰਭਾਲਣ ਦੀਆਂ।
76 ਦੇ ਵਿੱਚ ਤੁਹਾਡੀ ਫਸਲ ਦਾ ਰੇਟ 70 ਰੁਪਏ ਸੀ
ਸੋ ਮੇਰੀ ਇਹੀ ਕੋਸ਼ਿਸ਼ ਆ ਔਰ ਇਹ ਸਮਝਣ ਦੀ ਲੋੜ ਹੈ ਕਿ 2022 ਦੀ ਇਲੈਕਸ਼ਨ ਨੂੰ ਵੇਖ ਕੇ ਜੋ ਕਾਂਗਰਸ ਸਰਕਾਰ ਔਰ ਜੋ ਅਕਾਲੀ ਦਲ ਸਰਕਾਰ ਇਸ ਟਾਈਮ ਤੇ ਕਰ ਰਹੀ ਹੈ ਔਰ ਧਰਨੇ ਲਾ ਰਹੀ ਹੈ, ਉਹ ਸਾਨੂੰ ਸਮਝਣਾ ਚਾਹੀਦਾ ਹੈ ਵੀ ਉਹ ਕਿੱਡੀ ਵੱਡੀ ਸਿਆਸਤ ਹੈ ਔਰ ਸਾਨੂੰ ਇਸ ਸਾਰੀ ਸਿਆਸਤ ਤੋਂ ਦੂਰ ਹੋ ਕੇ ਸਾਨੂੰ ਕਿਸਾਨ ਯੂਨੀਅਨ ਨੂੰ ਸਮਰਥਨ ਦੇਣਾ ਚਾਹੀਦਾ ਤੇ ਉਹਦੇ ਝੰਡੇ ਦੇ ਥੱਲੇ ਆਉਣਾ ਚਾਹੀਦਾ।
ਤੇ ਸਰਕਾਰੀ ਮੁਲਾਜ਼ਮ ਦੀ ਤਨਖਾਹ ਵੀ 70 ਰੁਪਏ ਸੀ। ਇਹਨਾਂ 74 ਸਾਲਾਂ ਦੇ ਵਿੱਚ ਕੀ ਹੋਇਆ? ਉਹਨਾਂ ਦੀ ਰੇਸ਼ੋ ਦਾ ਅੰਕੜਾ 320% ਟੱਪ ਗਿਆ ਤੇ ਤੁਹਾਡਾ 19 ਤੇ ਅੜ ਗਿਆ। ਕਿਉਂ ਵਿਤਕਰਾ ਪਾਇਆ ਜਾ ਰਿਹਾ? ਕਿਸਾਨ ਸੁੱਤੇ ਹੈ ਤਾਂ
ਵੇਖੋ, ਤੁਸੀਂ 2022 ਦੀ ਇਲੈਕਸ਼ਨ ਨਹੀਂ ਦੇਖ ਰਹੇ ਔਰ ਸਾਰਿਆਂ ਨੂੰ ਪਤਾ ਵੀ 2022 ਦੀ ਇਲੈਕਸ਼ਨ ਦੇ ਵਿੱਚ ਜਿੰਨੀ ਵੀ ਵੋਟ ਆ, ਵੋਟ ਬੈਂਕ ਕਿਸਾਨਾਂ ਦਾ ਆ।
ਜੇ ਅੱਜ ਤੁਹਾਡਾ ਵੀ ਉਹ 320 ਵਾਲਾ ਅੰਕੜਾ ਹੁੰਦਾ ਤੇ ਤੁਹਾਡੀ ਕਣਕ ਦੀ ਕੀਮਤ ਇੱਕ ਕੁਇੰਟਲ ਦਾ 22,800 ਰੁਪਏ ਬਣਨਾ ਸੀ।
ਔਰ ਜਦੋਂ ਹਰਸਿਮਰਤ ਕੌਰ ਬਾਦਲ ਨੇ ਫੂਡ ਮਿਨਿਸਟਰੀ ਉਹਨਾਂ ਦੇ ਕੋਲ ਸੀਗੀ, ਉਹਨਾਂ ਨੂੰ ਸਾਰਿਆਂ ਨੂੰ ਨੌਲੇਜ ਸੀਗੀ ਇਸ ਬਿੱਲ ਦੇ ਬਾਰੇ। ਜਦੋਂ ਉਹਨਾਂ ਨੇ ਪਹਿਲੋਂ ਤੇ ਉਹਦਾ ਸਮਰਥਨ ਕਰ ਰਹੇ ਸੀਗੇ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੇਖਿਆ ਸਾਡੇ ਕਿਸਾਨ ਸੜਕਾਂ ਦੇ ਉੱਤੇ ਆ ਗਏ ਆ, ਸਾਡੀ 2022 ਦੀ ਇਲੈਕਸ਼ਨ ਅਫੈਕਟ ਹੋ ਸਕਦੀ ਆ, ਤੇ ਉਹਨਾਂ ਨੇ ਉਲਟ ਸਰਕਾਰ ਦੇ ਉਹਨਾਂ ਨੇ ਅਸਤੀਫਾ ਦੇ ਕੇ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ।
ਮੈਂ 320 ਮੈਂ 300 ਨਾਲ ਇਹ ਲਾਇਆ ਜੇ, ਤੇ ਜੇ ਆਪਾਂ 20 ਕੁਇੰਟਲ ਹੀ ਕੱਢਦੇ ਹਾਂ ਤੇ 4,60,000 ਇੱਕ ਏਕੜ ਦੀ ਕੀਮਤ ਹੈ।
ਇਹ ਸਾਰੀ ਪੋਲਿਟਿਕਸ ਆ, ਸਾਡੀ ਸਿਆਸਤ ਆ। ਇਹ ਸਾਡੇ ਯੂਥ ਨੂੰ ਸਾਨੂੰ ਸਮਝਣਾ ਚਾਹੀਦਾ ਆ। I believe ਜਿੰਨੇ ਸਾਡੇ ਬਜ਼ੁਰਗ ਇੱਥੇ ਬੈਠੇ ਆ, ਇਹ ਤੇ ਸਮਝ ਚੁੱਕੇ ਨੇ, ਬਾਕੀ ਜ਼ਿਆਦਾ ਲੋੜ ਹੈ ਸਾਡੇ ਯੂਥ ਨੂੰ ਸਮਝਣ ਦੀ।
ਜਿਹਦੇ ਕੋਲ 10 ਕਿੱਲੇ ਹੋਣਗੇ 46 ਲੱਖ। ਸਾਨੂੰ ਕੀ ਲੋੜ ਹੈ ਹੱਥ ਅੱਗੇ ਅੱਡਣ ਦੀ?
ਉਸ ਤੋਂ ਬਾਅਦ ਕਿਸਾਨਾਂ ਨੂੰ ਕਿਉਂ ਆਪਾਂ
ਕਿਸਾਨ ਕੋਲ ਵੀ ਉਹ ਕੋਠੀ ਹੁੰਦੀ ਜਿਹੜੀ ਅੱਜ ਕੈਪਟਨਾਂ ਕੋਲ ਹੈ ਜਾਂ ਬਾਦਲਾਂ ਕੋਲ ਹੈ।
ਵੇਖੋ, ਮੇਰੀ ਗੱਲ ਸੁਣੋ, ਇਸ ਟਾਈਮ ਤੇ ਕਿਸਾਨਾਂ ਦਾ ਮੁੱਦਾ ਹੈ ਤੇ ਕਿਸਾਨ ਅੱਗੇ ਆਉਣਗੇ, ਰਾਈਟ? ਔਰ ਕਿਸਾਨਾਂ ਨੂੰ ਵੀ ਇਸ ਟਾਈਮ ਤੇ ਸਮਝਣ ਦੀ ਲੋੜ ਆ, ਸਾਡੇ ਪਿੰਡਾਂ ਪਿੰਡਾਂ ਦੇ ਸਰਪੰਚਾਂ ਨੂੰ ਵੀ ਇਸ ਟਾਈਮ ਤੇ ਸਮਝਣ ਦੀ ਲੋੜ ਹੈ ਵੀ ਇਸ ਟਾਈਮ ਤੇ ਉਹ ਅਕਾਲੀ ਦਲ ਜਾਂ ਕਾਂਗਰਸ ਦਾ ਇੱਕ ਪਾਰਟੀਬਾਜ਼ੀ ਦਾ ਝੰਡਾ ਛੱਡ ਕੇ ਉਸ ਤੋਂ ਉੱਤੇ ਉੱਠ ਕੇ ਇੱਕ ਕਿਸਾਨੀ ਸੋਚਣ ਵੀ ਅਸੀਂ ਸਾਡਾ ਕਿੱਤਾ ਕੀ ਹੈ, ਅਸੀਂ ਕਿਸਾਨ ਆ, ਠੀਕ ਹੈ?
ਸਾਡੀ ਕਮਾਈ ਖਾਂਦੇ ਹੋ। ਕਿਸਾਨ ਖੇਤਾਂ ਦੇ ਵਿੱਚ ਰੁਲਦਾ ਪਿਆ ਤੇ ਐਸ਼ ਉਹ ਕਰ ਰਹੇ ਹੈ। ਕਿਉਂ ਕਿਸਾਨ ਨੂੰ ਇੱਧਰ ਆਉਣ ਨਹੀਂ ਦਿੰਦੇ?
ਅਸੀਂ ਸਾਰੇ ਇਕਜੁੱਟ ਹੋ ਕੇ ਕਿਸਾਨ ਜਥੇਬੰਦੀਆਂ ਦੇ ਝੰਡੇ ਦੇ ਥੱਲੇ ਆਈਏ ਤੇ ਉਹਨਾਂ ਨੂੰ ਸਪੋਰਟ ਕਰੀਏ।
ਪੜਾਈ ਖੋਈ ਗਈ ਹੈ।
ਜੇ ਅਸੀਂ ਲੋਕੀ, ਸਾਡੇ ਕਿਸਾਨ ਲੋਕੀ ਹੀ ਵਿੱਚੋਂ ਨਿਕਲ ਕੇ ਕੁਛ ਕੈਪਟਨ ਦੀ ਰੈਲੀ ਦੇ ਵਿੱਚ ਬੈਠੇ ਨੇ, ਕੁਛ ਅਕਾਲੀ ਦਲ ਦੀ ਰੈਲੀ ਦੇ ਵਿੱਚ ਬੈਠੇ ਨੇ, ਸਿਆਸਤ ਖੇਡ ਰਹੇ ਨੇ, ਹਜੇ ਤੱਕ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਸਰਕਾਰ ਸਾਡੇ ਨਾਲ ਸਿਆਸਤ ਖੇਡ ਰਹੀ ਹੈ, ਤੇ ਫਿਰ ਮੋਦੀ ਸਾਨੂੰ ਲਾਈਟ ਹੀ ਲਊਗਾ, ਫਿਰ ਉਹ ਸਾਨੂੰ ਸੀਰੀਅਸ ਨਹੀਂ ਲਊਗਾ।
ਤਦ ਤੱਕ ਉਹ ਸਰਕਾਰਾਂ ਰਾਜ ਕਰਦੀਆਂ ਜਦ ਤੱਕ ਕਿਸਾਨ ਸੁੱਤੇ ਹੈ। ਜਿੱਦਣ ਇਸ ਦੇਸ਼ ਦਾ ਕਿਸਾਨ ਜਾਗ ਪਿਆ, ਰਾਜ ਕਿਸਾਨ ਦਾ ਹੋਊਗਾ, ਇਹ ਸਰਕਾਰ ਦਾ ਨਹੀਂ ਹੋਊਗਾ। ਸਰਕਾਰ ਵੀ ਤੁਸੀਂ ਕਰਦੇ ਹੋ ਤਿਆਰ, ਔਰ ਕਿਸਾਨ ਨੂੰ ਇੱਜ਼ਤ ਲੈ ਆ ਕਿ ਉੱਠੇ ਹੀ ਨਾ ਹੋ।
ਵੇਖੋ, ਮੇਰੀ ਗੱਲ ਸੁਣੋ, ਪਾਰਟੀਆਂ ਤੁਹਾਨੂੰ ਪਤਾ ਪੋਲੀਟਿਕਸ ਕਦੀ ਇਕੱਠੀ ਨਹੀਂ ਹੋ ਸਕਦੀ। ਇਹ ਸਭ ਕੁਝ ਜੋ ਵੀ ਹੋ ਰਿਹਾ ਹੈ 2022 ਦੀ ਇਲੈਕਸ਼ਨ ਕਰਕੇ ਹੋ ਰਿਹਾ ਆ।
ਹਰ ਸਮੇਂ ਦੇ ਉੱਤੇ ਜਿੰਨੀਆਂ ਸਰਕਾਰਾਂ ਆਈਆਂ ਬਦਲੀਆਂ,
ਬਾਕੀ ਸਾਰਿਆਂ ਨੂੰ ਪਤਾ ਆ, ਸਾਰਿਆਂ ਨੂੰ ਨੌਲੇਜ ਆ ਔਰ ਸਾਰਿਆਂ ਨੂੰ ਇਸ ਚੀਜ਼ ਦਾ ਵੀ ਪਤਾ ਹੈ ਵੀ ਟਿਕਟ ਕਿਵੇਂ ਮਿਲਦੀ ਆ, ਪੈਸੇ ਲੈ ਕੇ ਮਿਲਦੀ ਆ, ਪੈਸੇ ਪੈਸੇ ਇਕੱਠੇ ਕਰਕੇ 5 ਸਾਲਾਂ ਦੇ ਵਿੱਚ ਉਹ ਖਤਮ ਕਰ ਦਿੰਦੇ ਆ ਸਾਰਾ ਕੁਝ।
ਕਿਸਾਨ ਹੋਵੇ, ਮਜ਼ਦੂਰ ਹੋਵੇ,
ਸੋ ਇਹ ਇੱਕ ਕੌੜਾ ਸੱਚ ਆ ਜਿਹੜਾ ਸਾਡੇ ਯੂਥ ਨੂੰ ਸਮਝਣ ਦੀ ਲੋੜ ਹੈ ਔਰ ਇੱਕ ਚੰਗਾ ਲੀਡਰ ਚੂਜ਼ ਕਰਨ ਦੀ ਲੋੜ ਹੈ ਕਿ ਜਿਹੜਾ ਬਿਨਾਂ ਪੈਸੇ ਲਏ ਉਹਨੂੰ ਚੂਜ਼ ਕਰੋ ਤੁਸੀਂ, ਜਿਹੜਾ 5 ਸਾਲ ਤੁਹਾਡਾ ਡਿਵੋਟਡ ਹੋ ਕੇ ਤੁਹਾਡੇ ਲਈ ਕੰਮ ਵੀ ਕਰੇ। ਤੁਸੀਂ ਆਪਣੀ ਕੀਮਤੀ ਵੋਟ ਉਹਨੂੰ ਦਿਓ ਜਿਹੜਾ ਤੁਹਾਡੇ ਬਾਰੇ ਪਾਰਲੀਮੈਂਟ ਦੇ ਵਿੱਚ
ਅਸੀਂ ਧਰਨੇ ਤੇ ਆਏ ਹਾਂ ਜੀ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਏਰੀਆ ਸੀ, ਅੱਜ ਅਜਨਾਲੇ ਵੀ ਆਏ ਸੀ, ਇੱਥੇ ਵੀ ਆਏ ਸੀ ਤੇ ਅਸੀਂ ਆਪਣੇ ਬਾਪੂ ਨਾਲ ਆਏ ਹੋਏ ਹਾਂ ਧਰਨੇ 'ਤੇ।
ਸਾਰਿਆਂ ਨੂੰ ਅੱਗੇ ਨਿਕਲ ਕੇ
ਇੰਨਾ ਜ਼ਿਆਦਾ ਰੋਲਿਆ ਔਰ ਮੈਂ
ਪ੍ਰੋਸੀਜਰ ਇਹ ਹੈ ਜੀ, ਆਪਣਾ ਜਿਹੜਾ ਜੋਸ਼ ਆ ਉਹ ਅਸੀਂ ਦਿਨੋਂ ਦਿਨ ਵਧਾ ਰਹੇ ਹਾਂ। ਨੌਜਵਾਨ ਵੀ ਇਕੱਠੇ ਹੋ ਰਹੇ ਆ, ਬਜ਼ੁਰਗ ਵੀ ਇਕੱਠੇ ਹੋ ਰਹੇ ਆ। ਤੁਹਾਨੂੰ ਪਤਾ ਹੀ ਹੈ, ਬਿੱਲਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ ਤੇ ਜਦੋਂ ਤੱਕ ਇਹ ਕੇਂਦਰ ਸਰਕਾਰ ਤੱਕ ਗੱਲ ਸਾਡੀ ਨਹੀਂ ਪਹੁੰਚਦੀ, ਉਹਨਾਂ ਨੂੰ ਨਹੀਂ ਅਸਰ ਹੁੰਦਾ, ਸਾਡਾ ਜਿਹੜਾ ਸੰਘਰਸ਼ ਜਾਰੀ ਰਹੂਗਾ।
ਅਸੀਂ ਵੱਧ ਤੋਂ ਵੱਧ ਹਿੱਸਾ ਲੈ ਕੇ।